ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਔਰ daily blog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ 5 ਵੱਜ ਗਏ ਸਵੇਰ ਦੇ, ਅੱਜ ਦਿਨ ਐਤਵਾਰ। ਭਾਜੀ ਹੁਣੀ ਪਹੁੰਚ ਗਏ, ਨਾਲ ਚਾਹ ਦਾ ਗਲਾਸ ਨਾਲ ਹੀ ਆ। ਤੇ ਅਸੀਂ ਚੱਲੇ ਆ Jalandhar ਮੈਚ ਖੇਡਣ। ਪਿਛਲੇ ਐਤਵਾਰ ਵੀ ਮੈਚ ਖੇਡਣ ਗਿਆ ਸੀ ਮੈਂ, ਭਾਜੀ ਨਹੀਂ ਸੀ ਨਾਲ, ਤੇ ਅੱਜ ਭਾਜੀ ਨੂੰ ਚੱਕਿਆ ਨਾਲ। ਤੇ ਅੱਜ ਦਾ ਜਿਹੜਾ ਮੈਚ ਆ ਸਾਡਾ ਹੈਗਾ ਫਗਵਾੜਾ ਦੀ ਟੀਮ ਨਾਲ। ਤੇ ਇਹ ਗਰਾਊਂਡ ਜਿੱਥੇ ਮੈਚ ਖੇਡਣਾ ਉਹ ਹੈਗੀ ਹਿੱਟਰ ਸਟੇਡੀਅਮ। ਤੇ ਫਿਲਹਾਲ ਤਾਂ ਹਲੇ ਹਨੇਰਾ ਹੀ ਆ, ਤੇ ਪਹੁੰਚਦੇ ਪਹੁੰਚਦੇ ਦਿਨ ਚੜ੍ਹ ਜਾਣਾ। ਤੇ ਉੱਥੇ ਜਾ ਕੇ ਅੱਜ ਫਿਰ ਮਤਲਬ ਤੁਹਾਨੂੰ ਜੌਹਰ ਦਿਖਾਏ ਜਾਣਗੇ ਸਾਡੀ ਟੀਮ ਦੇ, ਸਾਡੇ ਪੁਰਾਣੇ ਖੁੰਢਾਂ ਦੇ।
ਤੁਹਾਨੂੰ ਜੌਹਰ ਦਿਖਾਏ ਜਾਣਗੇ।
ਤੇ ਭਾਈ ਹੁਣੀ ਬੈਟਸਮੈਨ ਰਹਿ ਚੁੱਕੇ ਆ, ਇਹਨਾਂ ਨੂੰ ਹੁਣ ਇਸ ਮੈਚ ਵਿੱਚ ਤਾਂ ਮੌਕਾ ਨਹੀਂ ਮਿਲਣਾ, ਅਗਲੇ ਮੈਚ 'ਚ ਮੌਕਾ ਮਿਲੂਗਾ।
ਅਜੇ ਮੈਂ ਨਾ ਪ੍ਰੋਪਰ ਪ੍ਰਿਪੇਅਰ ਵੀ ਨਹੀਂ ਹੋਇਆ ਉਸ ਚੀਜ਼ ਨੂੰ।
ਤੇ ਥੋੜ੍ਹੀ ਬਹੁਤੀ ਹਲੇ ਪ੍ਰੈਕਟਿਸ ਇਹ ਕਰਨਗੇ ਤੇ ਫਿਰ ਅਗਲੇ ਮੈਚ ਵਿੱਚ ਇਹ ਵੀ ਖੇਡਣਗੇ।
ਅਗਲੇ ਮੈਚ ਖੇਡਾਂਗੇ।
ਸੋ ਆਪਾਂ ਇਹ daily blog ਦਾ ਕੰਮ ਸ਼ੁਰੂ ਕਰ ਦਿੱਤਾ ਆ। ਤੇ ਬਾਕੀ ਜਿਹੜੀ ਗੱਲ ਆਪਣਾ, ਤੁਸੀਂ ਲਦਾਖ ਸੀਰੀਜ਼ ਸਾਡੀ ਦੇਖੀ, ਚਲੋ ਕੁਝ ਕਾਰਨ ਕਰਕੇ ਸਾਨੂੰ ਵਾਪਸ ਮੁੜਨਾ ਪਿਆ, ਸਾਨੂੰ ਟਰੈਵਲ ਛੱਡਣਾ ਪਿਆ ਟ੍ਰਿਪ। ਸੋ ਕਿੱਦਾਂ ਲੱਗੀ ਤੁਹਾਨੂੰ? ਜੇ ਦੇਖਣੀ ਆ ਤਾਂ ਜਾ ਕੇ ਦੇਖੋ, ਆਪਣੇ ਚੈਨਲ ਤੇ ਪਈ ਆ। ਤੇ
ਅੱਛਾ, ਬੜੀ ਜਲਦੀ ਮੇਰਾ ਮਾਈਂਡ ਬਣ ਰਿਹਾ ਵੀ ਬੜੀ ਜਲਦੀ ਉਹਨੂੰ ਟ੍ਰਿਪ ਨੂੰ ਪੂਰਾ ਕਰਨ ਦਾ।
ਹਾਂ, ਹੋ ਸਕਦਾ ਅਸੀਂ ਉਹਨੂੰ ਪੂਰਾ ਕਰ ਲਈਏ, ਜੋ ਜੋ ਚੀਜ਼ਾਂ ਰਹਿ ਗਈਆਂ ਅਸੀਂ ਵਾਇਆ ਮਨਾਲੀ ਜਾ ਕੇ ਉਹ ਵੀ ਪੂਰਾ ਕਰੀਏ, ਪੈਂਗੋਂਗ, ਹਨਲੇ ਹੋ ਗਿਆ ਜਾਂ ਉਮਲਿੰਗਲਾ ਪਾਸ ਹੋ ਗਿਆ ਨਾ। ਸੋ ਚਲੋ ਬਾਕੀ ਦੇਖਦੇ ਹੁਣ ਕੀ ਬਣਦਾ। ਫਿਲਹਾਲ ਤਾਂ ਆਪਾਂ ਪਹੁੰਚ ਗਏ ਆ ਡੱਲੇ। ਇਹ ਆ ਡੱਲੇ ਜਿਹੜਾ ਆਪਣਾ ਐਕਸਪ੍ਰੈਸ ਵੇ ਲੰਘਣ ਵਾਲਾ। ਲਓ ਜੀ, ਇਸ ਵੇਲੇ ਪਹੁੰਚ ਗਏ ਆਪਾਂ ਲਾਂਬੜੇ ਤੇ ਜਿਹੜੀ ਆਪਣੀ ਗਰਾਊਂਡ ਆ ਇਹ ਹੈਗੀ ਆ Jalandhar ਬਡਾਲਾ ਚੌਂਕ ਤੋਂ ਧਾਲੀਵਾਲ ਕੋਈ ਪਿੰਡ ਆ, ਉੱਥੇ ਆ ਇਹ ਗਰਾਊਂਡ, ਹਿੱਟਰ ਸਟੇਡੀਅਮ। ਤੋਂ ਮੇਰੇ ਖੱਬੇ ਪਾਸੇ ਲੰਘਿਆ ਦੁਆਬਾ ਹਸਪੀਟਲ। ਜੀ, Jalandhar ਪਹੁੰਚ ਗਏ ਆ ਤੇ ਮੇਰੇ ਸਾਹਮਣੇ ਆ Jalandhar ਦਾ ਟੀਵੀ ਟਾਵਰ। ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਅਸੀਂ ਇਹ ਟੀਵੀ ਟਾਵਰ ਦੇਖ ਕੇ ਖੁਸ਼ ਹੁੰਦੇ ਰਹਿੰਦੇ ਸੀ, ਪਰ ਹੁਣ ਤਾਂ ਸਾਡੇ ਲਈ ਚੀਜ਼ਾਂ ਨਾਰਮਲ ਹੀ ਹੋ ਗਈਆਂ ਹੁਣ।
ਪਰ ਯਾਦਾਂ ਬਹੁਤ ਜੁੜੀਆਂ ਇਹਦੇ ਨਾਲ ਨਾ।
ਯਾਦਾਂ ਬਹੁਤ ਜੁੜੀਆਂ। ਨਿੱਕੇ ਹੁੰਦੇ ਅਸੀਂ ਕਿਤੇ ਐ ਉਧਰ ਦੀ ਆਉਂਦੇ ਸੀ ਜੰਡਿਆਲੇ ਵੱਲ ਦੀ, ਤੇ ਜਦੋਂ ਕਿਤੇ ਐਂ ਦੀ ਜਾਣਾ ਅਸੀਂ ਬਸ ਤਾਂ ਹੀ ਦੇਖੀ ਜਾਣਾ ਉੱਪਰ ਨੂੰ ਵੀ ਕਿੰਨਾ ਉੱਚਾ ਆ, ਉੱਪਰ ਕੀ ਹੋਊਗਾ, ਕੀ ਇਹਦੇ ਵਿੱਚ ਹੈ ਨਾ। ਤੇ ਚਲੋ ਹੁਣ ਤਾਂ ਸਮਾਂ ਬਹੁਤ ਵਧੀਆ ਚੇਂਜ ਹੋ ਗਿਆ। ਤੇ ਨਿਗਮ, Jalandhar ਨਗਰ ਨਿਗਮ, welcome to Jalandhar. ਉਹ ਜੀ ਆਪਾਂ ਪਹੁੰਚ ਗਏ ਹਾਂ ਜੀ ਬਡਾਲਾ ਚੌਂਕ ਤੇ ਇੱਥੋਂ ਹੁਣ ਆਪਾਂ ਹੋਵਾਂਗੇ ਲੈਫਟ। ਸਤਿਗੁਰੂ ਕਬੀਰ ਚੌਂਕ ਕਹਿੰਦੇ ਇਹਨੂੰ, ਪਰ ਸਾਡੇ ਲਈ ਬਡਾਲਾ ਚੌਂਕ ਹੀ ਹੈ ਜੀ।
ਹਾਂਜੀ।
ਕਿਉਂਕਿ ਜੇ ਆਪਾਂ ਇੱਥੇ ਲੋਕਲ ਕਿਸੇ ਤੋਂ ਪਤਾ ਕਰਨਾ ਹੋਵੇ ਤਾਂ ਬਡਾਲਾ ਚੌਂਕ ਹੀ ਵੱਜਦਾ ਆ। ਸਵੇਰੇ ਸਵੇਰੇ ਬੁੜੀਆਂ ਬੰਦੇ ਸੈਰਾਂ ਕਰਦੇ ਹੋਏ, ਤੇ ਇਹਨਾਂ ਨੇ ਸੈਰ ਸੂਰ ਕਰਕੇ ਘਰੇ ਜਾ ਕੇ ਫਿਰ ਆਲੂ ਵਾਲੇ ਪਰੌਂਠੇ ਖਾਣੇ ਤੇ ਭਟੂਰੇ ਖਾਣੇ ਆ। ਇਹ ਉਹ ਸੈਰਾਂ ਵਾਲੇ ਆ।
ਸਹੀ ਗੱਲ। ਉਹ ਵੈਸੇ ਗੱਲ ਇੱਕ ਸਵੇਰੇ ਸਵੇਰੇ ਸਵਾਦ ਹੀ ਵੱਖਰਾ ਨਾ ਭਟੂਰੇ ਖਾਣ ਦਾ।
ਮੈਨੂੰ ਲੱਗਦਾ ਭਟੂਰੇ ਖਾਣ ਕਰਕੇ ਸੈਰ ਕਰਦੇ ਆ ਇਹ, ਕਿ ਸੈਰ ਕਰ ਲਈਏ ਤੇ ਭਟੂਰੇ ਵੀ ਖਾਣੇ ਆ।
ਬਿਲਕੁਲ, ਬਿਲਕੁਲ।
ਇੱਥੋਂ, ਹਾਂ, ਇੱਥੋਂ ਆਪਾਂ ਮੁੜ ਜਾਣਾ ਸੱਜੇ, ਸ਼ਾਰਟਕਟ ਆ ਇਹ, ਕਿਉਂਕਿ ਆਪਾਂ ਨੂੰ ਬਹੁਤ ਪਰਿਓਂ ਘੁੰਮ ਕੇ ਆਉਣਾ ਪੈਣਾ। ਧਾਲੀਵਾਲ ਕਾਦੀਆਂ।
ਵੈਸੇ ਬਾਈ ਇਹ ਕੀੜਾ ਹੀ ਆ ਜਿਹੜਾ ਆਪਾਂ ਨੂੰ ਇੱਥੇ ਤੱਕ ਲੈ ਕੇ ਆਉਂਦਾ ਠਾਲ ਕੇ ਸਵੇਰ ਨੂੰ।
ਸਹੀ ਗੱਲ ਹੈ।
ਨਹੀਂ ਤਾਂ ਕਿਹੜਾ 40 ਕਿਲੋਮੀਟਰ ਤੋਂ ਆ ਕੇ, ਇੰਨੀ ਦੂਰੋਂ ਆ ਕੇ ਮੈਚ ਖੇਡਣ ਆਵੇ ਸਵੇਰੇ 4 ਵਜੇ ਉੱਠ ਕੇ।
ਉਹ ਯਾਰ ਅੱਗੇ ਨਾ ਇੱਕ ਗੱਲ ਹੁੰਦੀ ਸੀਗੀ, ਜਦੋਂ ਨਾ ਸਾਰੇ ਮੁੰਡੇ ਖੇਡਦੇ ਹੁੰਦੇ ਸੀ ਨਾ ਕ੍ਰਿਕਟ, ਉਦੋਂ ਮਤਲਬ ਉਦੋਂ ਸਾਰੇ ਮੁੰਡੇ ਹੁੰਦੇ ਸੀਗੇ ਤੇ ਪਰ 5-5 ਰੁਪਈਏ ਨਹੀਂ ਹੁੰਦੇ ਸੀ। 5-5 ਰੁਪਈਏ ਗੇਂਦ, 60 ਰੁਪਏ ਦੀ ਬਾਲ ਆਉਂਦੀ ਹੁੰਦੀ ਸੀ ਉਸ ਹਾਂ, ਪੈਸੇ ਕੋਲ ਨਹੀਂ ਸੀ।
ਅਸਲ 'ਚ ਉਦੋਂ ਬੰਦੇ ਹੁੰਦੇ ਸੀਗੇ, ਪਰ ਪੈਸੇ ਕਿਸੇ ਕੋਲ ਨਹੀਂ ਹੁੰਦੇ ਸੀਗੇ।
ਸਾਲਾ ਅੱਜ ਪੈਸੇ ਆ ਗਏ ਆ ਪਰ ਬੰਦੇ ਦੂਰ ਹੋ ਗਏ ਯਾਰ।
ਪੈਸਾ ਤਾਂ ਅੱਜ ਕੱਲ੍ਹ ਇਦਾਂ ਹੈ ਕਿ ਇੱਕ ਬੰਦਾ ਪੂਰੀ ਸਮਾਨ ਅਰੇਂਜ ਕਰ ਸਕਦਾ, ਪਰ ਬੰਦੇ ਨਹੀਂ ਅਰੇਂਜ ਕਰਨੇ ਹੁੰਦੇ।
ਬੰਦੇ ਅਰੇਂਜ ਕਰਨੇ ਬਹੁਤ ਔਖੇ ਹੋ ਗਏ।
ਸੋ
ਤੇ ਜੋ ਬਾਕੀ ਜੋ ਮਰਜ਼ੀ ਆ।
ਇਸੇ ਚੱਕਰ 'ਚ ਅਸੀਂ ਆਪਣੇ ਜਿਹੜਾ ਕੀੜਾ ਸਾਡੇ ਅੰਦਰ ਹੈਗਾ ਖੇਡਣ ਦਾ, ਅਸੀਂ ਪੂਰਾ ਕਰਨ ਲਈ ਇੰਨੀ ਦੂਰੋਂ ਚੱਲ ਕੇ ਇੱਥੇ ਆ ਰਹੇ ਹਾਂ। ਤੇ ਇੱਥੇ ਹੁਣ ਨਵੇਂ ਆਪਾਂ ਨੂੰ ਗਰੁੱਪ ਮਿਲਿਆ, ਜੁਆਇਨ ਕੀਤਾ ਉਹਨਾਂ ਨਾਲ ਆਪਾਂ ਹੁਣ ਇੱਕ ਮੈਚ ਖੇਡਿਆ, ਅੱਜ ਦੂਜਾ ਮੈਚ ਆ ਮੇਰਾ। ਦੂਜੀ ਗੱਲ, ਇਹ ਚੀਜ਼ ਉਹੀ ਸਮਝ ਸਕਦੇ ਜਿਹਨੇ ਅੰਦਰ ਅੰਦਰ ਕੀੜਾ ਆ ਕ੍ਰਿਕਟ ਦਾ। ਤੋ ਜਿਹੜੇ ਵੀ ਬੰਦੇ ਕ੍ਰਿਕਟ ਨੂੰ ਲਾਈਕ ਕਰਦੇ ਆ, ਉਹ ਇੱਕ ਵਾਰੀ ਆਪਾਂ ਨੂੰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਸਹੀ।
ਕਿਉਂ ਭਾਜੀ?
ਬਿਲਕੁਲ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਬਿਲਕੁਲ।
ਆਓ ਜੀ ਮਿੱਤਰੋ, ਲਓ ਸਾਹਮਣੇ ਗਰਾਊਂਡ ਆ ਗਈ ਹੈ। ਇੱਥੋਂ ਖੱਬੇ ਮੁੜਨਾ ਭਾਜੀ। ਆਓ। ਲਓ, ਬੰਦਾ ਕੋਈ ਨਹੀਂ ਆਇਆ ਹਾਲੇ ਤਾਈਂ, ਆਪਾਂ ਹੀ ਆ ਜਿਹੜੇ ਦੋ ਚੋਬਰ ਪਹਿਲੇ ਪਹੁੰਚ ਗਏ ਆ। ਲਓ ਜੀ, ਕਰੋ ਦਰਸ਼ਨ ਗਰਾਊਂਡ ਦੇ ਇੱਕ ਵਾਰੀ। ਤੇ ਬੰਦੇ ਸਾਡੇ ਮੈਨੂੰ ਲੱਗਦਾ ਕੋਈ ਵੀ ਨਹੀਂ ਆਇਆ, ਆਪਾਂ ਹੀ ਆ ਜਿਹੜੇ ਅੱਜ ਫੇਰ ਟਾਈਮ ਨਾਲ ਪਹੁੰਚ ਗਏ ਇੱਥੇ। ਹਾਂਜੀ ਵੀ ਗਰਾਊਂਡ 'ਚ ਪਹੁੰਚ ਗਏ ਆ ਆਪਾਂ, ਸਾਹਮਣੇ ਇੱਕ ਸਟੇਡੀਅਮ ਆ, ਇੱਥੇ ਲਾਤੀ ਗੱਡੀ ਪਾਰਕਿੰਗ। ਦੂਜੀ ਗੱਲ ਇਹ ਚੱਕਰ ਇਹ ਆ ਕਿ Jalandhar ਦੀਆਂ ਜਿੰਨੀਆਂ ਵੀ ਨਾ ਗਰਾਊਂਡਾਂ ਆ, ਸਾਰੀਆਂ ਬੁੱਕ ਹੀ ਰਹਿੰਦੀਆਂ ਆ, ਮਿਲਦੀਆਂ ਨਹੀਂ ਖੇਡਣ ਨੂੰ, ਐਡਵਾਂਸ ਹੀ ਬੁਕਿੰਗ ਕਰਨੀ ਪੈਂਦੀ। ਇਹ ਵੀ ਮਿਲਦੀ ਹੈ ਕਰਕੇ ਤਾਂ ਇੱਥੇ ਖੇਡਣ ਡਏ ਹੁਣ।
ਉਹ ਕਿੱਟ ਬਾਅਦ ਚ ਕੱਢਣੀ ਆ?
ਕਿੱਟ ਬਾਅਦ ਚ ਕਰ ਲੈਂਦੇ ਆ। ਆਜੋ ਮੁਆਇਨਾ ਕਰੀਏ ਤੇ ਗਰਾਊਂਡ ਦਾ। ਆਓ ਜੀ, ਇਹ ਆ ਜੀ ਗਰਾਊਂਡ। ਇੱਧਰ ਇੱਕ ਬਣਿਆ ਪੂਲ ਆ, ਇੱਕ ਛੋਟਾ ਮੋਟਾ ਪਾਰਕ ਜੀ ਬਣੀ ਆ, ਉਹ ਕੈਫੇ ਬਣਿਆ ਆ ਤੇ ਉਹ ਪਿੱਛੇ ਬਣਿਆ ਉਹ, ਉਹਨੂੰ ਕੀ ਕਹਿੰਦੇ ਹੁੰਦੇ ਆ, ਜਿਹੜੇ ਅੰਦਰ ਨੈੱਟ ਤੇ ਕ੍ਰਿਕਟ ਖੇਡਦੇ ਅੰਦਰ। ਵਾਹ ਜੀ, ਅੱਜ ਪਾਣੀ ਵੀ ਛੱਡਿਆ ਪੂਲ 'ਚ, ਪਰ ਨਹਾਉਣ ਵਾਲਾ ਪਾਣੀ ਹੈ ਨਹੀਂ ਗਾ ਇਹ, ਪਾਣੀ ਗੰਦਾ ਆ। box cricket, ਇਹਨੂੰ ਕਹਿੰਦੇ box cricket. ਨਹੀਂ ਹੈਗਾ, ਬਰਗਰ ਸ਼ਰਗਰ ਹੈਗਾ ਅੰਦਰ, ਸਮਾਨ ਸਮੂਨ ਵੀ ਹੈਗਾ, ਪਰ ਇਹ ਨਹੀਂ ਪਤਾ ਹੁਣ ਖੁੱਲ੍ਹਦਾ ਕਦੋਂ ਆ। ਬਾਕੀ ਤੁਹਾਨੂੰ ਦੱਸ ਦਿੰਦੇ ਰੇਟ ਲਿਸਟ ਲੱਗੀ ਹੋਣੀ ਇੱਥੇ, ਕੀ ਕੀ ਮਿਲਦਾ ਕੀ ਨਹੀਂ ਹੈਗਾ। ਆਹ ਆ ਜੀ ਫਾਰਮਰ ਕੈਫੇ, ਫਾਰਮਰਸ ਕੈਫੇ ਬਣਾਇਆ। ਚਲੋ ਜੀ, ਹੁਣ ਆਪਾਂ ਕਰਦੇ ਆਂ ਵੇਟ। ਆਪਾਂ ਤਾਂ ਗਏ ਆ ਪਹੁੰਚ ਟਾਈਮ ਨਾਲ, ਬਾਕੀ ਹਲੇ ਪਲੇਅਰ ਆਏ ਨਹੀਂ। ਜਦੋਂ ਆਉਣਗੇ ਤਾਂ ਫੇਰ 6, 6:15 ਮੈਚ ਸ਼ੁਰੂ ਕਰਨਾ ਆ। ਤੇ ਫਗਵਾੜੇ ਦੀ ਟੀਮ ਵੀ ਇੱਥੇ ਹਲੇ ਤੱਕ ਕੋਈ ਨਹੀਂ ਪਹੁੰਚੀ।
ਆਹ ਇਹ ਉਹ ਮੋਮੋਸ ਖਾਣ ਵਾਲੇ ਹੀ ਆ ਸਾਰੇ। ਉਹ ਲੱਗ ਗਏ ਇੱਧਰ। ਉਹ ਤੇ ਚਿਕਨ ਮੋਮੋਸ, ਬਰਗਰ, ਦੋ ਦੋ ਓਵਰ। ਹਾਂਜੀ, ਤੁਹਾਨੂੰ ਦੇ ਦਈਏ ਅਪਡੇਟ ਭਾਜੀ, ਟਾਸ ਆਪਾਂ ਹਾਰ ਗਏ ਆਂ ਤੇ ਹੁਣ ਉਹ ਟੀਮ ਮੂਹਰੇ ਖੜ੍ਹੀ ਆ, ਡਿਸਾਈਡ ਕਰੂਗੀ, ਬੈਟ ਕਰੂਗੀ, ਬਾਲ ਕਰੂਗੀ, ਉਸ ਹਿਸਾਬ ਨਾਲ ਅਸੀਂ ਵੀ ਗਰਾਊਂਡ 'ਚ ਆਵਾਂਗੇ ਹੁਣ। ਤੇ ਭਾਜੀ ਵੀ ਅੱਜ 11 ਪਲੇਅਰਾਂ ਵਿੱਚ ਸ਼ਾਮਲ ਕਰ ਦਿੱਤੇ ਗਏ ਆ।
ਇਹ ਧੱਕਾ ਕਰ ਰਹੇ ਆ ਭਾਈ।
ਹੈਂ?
ਧੱਕਾ ਕਰ ਰਹੇ ਆ।
ਉਹ ਧੱਕਾ ਨਹੀਂ ਕਰ ਰਹੇ, ਚਲੋ।
ਮੈਂ ਭਾਜੀ ਪ੍ਰਿਪੇਅਰ ਹੀ ਨਹੀਂ ਸੀ ਖੇਡਣ ਲਈ ਅੱਜ।
ਚਲੋ, ਫਾਹਾ ਹੀ ਲੈਣਾ, ਲਾ ਦੇ, ਕਿਹੜੀ ਗੱਲ ਆ। ਉਹ ਬੈਠੀ ਸਾਡੀ ਟੀਮ ਤੇ ਉਹ ਤੁਰੀ ਫਿਰਦੀ ਸਾਡੀ ਜਿਹੜੀ ਫਗਵਾੜੇ ਦੀ ਟੀਮ, ਐਸਐਸ ਕਲੱਬ ਕੋਈ ਨਾ, ਐਸਐਸਪੀ, ਐਸਐਸ ਕਲੱਬ। ਤੇ ਵਿਕਟਾਂ ਹੋ ਗਈਆਂ ਰੈਡੀ ਹੁਣ ਤੇ ਲੱਗਿਆ ਬਸ 5-7 ਮਿੰਟ ਤੱਕ ਮੈਚ ਸ਼ੁਰੂ ਹੋ ਜਾਣਾ। ਆਹ ਪਿਆ ਸਾਡੀ ਕਿੱਟ, ਆਹ ਵੀ ਸਾਡੀ ਟੀਮ ਦੀ ਆ, ਉਹ ਵੀ ਸਾਡੀ ਟੀਮ ਦੀ ਆ। ਸਾਹਿਬ ਆਪ ਕਹਿੰਦੇ ਤਾੜੀਆਂ ਮਾਰੋ ਬਈ, ਚੌਕਾ ਮਾਰਿਆ। ਸਾਡੇ ਅੰਕੁਰ ਭਾਜੀ ਹੋਣੀ ਆਊਟ ਹੋ ਕੇ ਵਾਪਸ ਆ ਰਹੇ ਨੇ।
ਭਾਈ, ਥੋੜ੍ਹੇ ਸ਼ਾਂਤ ਹੋਏ।
ਜਦੋਂ ਸਾਲਾ ਦਿਲ ਲੱਗਾ ਹੋਵੇ ਨਾ ਉੱਥੇ, ਉਦੋਂ ਇਹੋ ਜਿਹਾ ਡਿਸੀਜ਼ਨ ਕਦੋਂ ਜ਼ਿਆਦਾ ਕੀ ਕਰਦਾ ਮੈਂ।
और एक और
ਸ਼ਾਟ।
ਬਚ ਗਿਆ।
ਸਿੰਗਲ। ਬੋਲਾਂ ਦੱਸਿਓ।
ਇੱਕ ਮਿੰਟ।
ਹਾਂਜੀ, ਲਓ ਜੀ, ਤੇ ਮੈਚ ਹੋ ਗਿਆ ਫਿਨਿਸ਼। ਆਪਾਂ ਇਹ ਮੈਚ ਜਿੱਤ ਚੁੱਕੇ ਆਂ। ਲਾਸਟ ਓਵਰ ਵਿੱਚ ਚਾਹੀਦੇ ਸੀ 12 ਸਕੋਰ ਤੇ I think ਆਪਾਂ 11 ਸਕੋਰ ਨਾਲ ਮੈਚ ਜਿੱਤ ਗਏ ਆਂ।
ਟੀਮ ਆਲ ਆਊਟ ਕੀਤੀ, 12 ਨੇ ਜਿੱਤਿਆ।
ਉਹਨਾਂ ਦੀ, ਹਾਂ, ਉਹਨਾਂ ਦੀ ਟੀਮ ਆਲ ਆਊਟ ਕਰ ਦਿੱਤੀ ਆ ਤੇ ਮੈਚ ਬੜਾ ਫਸਵਾਂ ਹੋ ਗਿਆ ਸੀਗਾ ਤੇ ਥੋੜ੍ਹੀ ਜਿਹੀ ਗਰਮੋ ਗਰਮੀ ਵੀ ਹੋਈ ਕੰਮ ਥੋੜ੍ਹਾ ਜਿਹਾ। ਤੇ ਆਪਾਂ ਭਾਈ, ਪਰ ਮੇਰੀ ਪਰਫਾਰਮੈਂਸ ਭਾਈ ਕਿੱਦਾਂ ਰਹੀ?
ਭਾਈ, ਪੂਰੀ ਘੈਂਟ।
ਸੋ ਬੋਲਿੰਗ ਵੀ ਵਧੀਆ ਗਈ ਤੇ ਬੈਟਿੰਗ ਵੀ ਵਧੀਆ ਗਈ।
ਬਿਲਕੁਲ।
ਤੇ ਹੁਣ ਬਾਈ ਭੁੱਖ ਬਹੁਤ ਲੱਗੀ ਆ, ਪੂਰਾ ਐਨ ਨਿਚੜਿਆ ਪਿਆ ਸਰੀਰ ਤੇ ਹੁਣ ਖਾਈਏ ਕੁਛ, ਨਾਸ਼ਤਾ ਨੂਸ਼ਤਾ ਕਰੀਏ। ਫੇਰ 1:30 ਵਜੇ ਆਪਣਾ ਹੈਗਾ ਮੈਚ ਹਾਕੀ ਦਾ ਓਲੰਪਿਕ, ਉਹ ਦੇਖਾਂਗੇ ਤੇ 4 ਵਜੇ ਆਪਣਾ ਇੱਕ ਪ੍ਰੋਗਰਾਮ ਹੈ, ਉੱਥੇ ਪਹੁੰਚਣਾ ਹੈ।
ਬਸ।
ਤੇ ਭਾਜੀ ਕਿੱਦਾਂ ਲੱਗਾ ਫੇਰ ਅੱਜ?
ਬਹੁਤ ਵਧੀਆ ਭਾਜੀ, ਬੜੇ ਦੇਰ ਬਾਅਦ ਖੇਡੇ ਆ।
ਖਾਸ ਕਰਕੇ ਮੈਚ ਜੇ ਦੇਰ ਬਾਅਦ ਖੇਡਿਆ ਹੋਣਾ, ਲਗਾਤਾਰ ਕੰਟੀਨਿਊ ਕਰਾਂਗੇ ਆਪਾਂ।
ਨੈਕਸਟ ਸੰਡੇ ਹੁਣ ਅਗਲਾ ਮੈਚ ਸਾਡਾ ਹੋਊਗਾ ਕਿਤੇ ਤੇ ਕਰਾਂਗੇ ਹੋਰ ਵੀ ਪੂਰਾ ਆਪਾਂ। ਤੇ ਫਿਲਹਾਲ ਤਾਂ ਆਪਾਂ ਜਾ ਰਹੇ ਹਾਂ ਹੁਣ, ਇੱਥੋਂ ਲੱਭਦੇ ਹਾਂ ਕੁਝ ਖਾਣ ਨੂੰ। ਭਾਈ, ਨਕੋਦਰ ਹੀ ਖਾਣੇ ਜਾ ਕੇ ਕੁਛ।
ਨਕੋਦਰ, ਨਕੋਦਰ ਭਾਜੀ।
ਇਹ ਆਪਾਂ ਫਿਰਦੇ ਪਏ ਹਾਂ ਬਡਾਲਾ ਪਿੰਡ, ਸਾਡੇ ਮਾਨਯੋਗ ਸਾਬਕਾ ਐਮਐਲਏ ਸਾਹਿਬ ਗੁਰਪ੍ਰਤਾਪ ਸਿੰਘ ਬਡਾਲਾ ਜੀ ਦਾ ਪਿੰਡ ਆ। ਭੁੱਖ ਬਹੁਤ ਲੱਗੀ ਸੀਗੀ ਤੇ ਅਸੀਂ ਇੱਥੋਂ ਲਿਆ ਹੁਣ ਇੱਕ ਇੱਕ ਬ੍ਰੈਡ ਪਕੌੜਾ, ਇੱਕ ਇੱਕ ਪੀਸ ਖਾ ਲਿਆ। ਹੁਣ ਦੂਜਾ ਸਾਡੀ ਖਾਣ ਦੀ ਹਿੰਮਤ ਨਹੀਂ, ਕਿਉਂਕਿ ਯਾਰ ਤਲਿਆ ਹੋਇਆ ਆ ਤੇ ਤਲਿਆ ਅਸੀਂ ਵੈਸੇ ਹੀ ਛੱਡਿਆ ਹੋਇਆ। ਤੇ ਹੁਣ ਜਾ ਕੇ ਫਿਲਹਾਲ ਉੱਥੇ ਖਾਵਾਂਗੇ ਨਕੋਦਰ। ਹਾਂਜੀ, ਲਓ ਜੀ, ਇੱਥੇ ਕਰਨ ਲੱਗੇ ਆ ਨਾਸ਼ਤਾ Subway. ਇੱਥੋਂ ਦੇਖਦੇ ਆ ਖਾਣ ਨੂੰ ਕੀ ਮਿਲਦਾ ਆਪਾਂ ਨੂੰ। ਤੇ ਇਹ ਹੈਗਾ ਅਸੀਂ ਨਕੋਦਰ। ਓ ਸ਼ਾਬਾਸ਼।
ਕਿਆ ਬਾਤ ਹੈ ਯਾਰ, ਵਧੀਆ।
ਚੈਨਲ ਭਾਜੀ, ਚੈਨਲ ਦੱਸੋ ਜੀ। ਮੈਨੂੰ ਚੇਤਾ ਭੁੱਲ ਜਾਂਦਾ। ਆਪਣਾ ਤਾਂ ਆ ਗਿਆ ਵੈਜ। ਭਾਜੀ ਉਹਨਾਂ ਦਾ ਦੂਜਾ ਹਿਸਾਬ ਕਿਤਾਬ ਆ, ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਡੰਡੇ, ਪਿੰਡ ਦਾ ਹਿਸਾਬ ਆ। ਬਾਹਰ ਨਿਕਲਦੇ ਸਾਰ ਕਹਿੰਦੇ ਬੱਦਲ ਹੀ ਬਹੁਤ ਹੋਇਆ ਪਿਆ। ਹੈਂ ਭਾਜੀ, ਅੰਦਰ ਗਏ ਸੀ ਧੁੱਪ ਸੀਗੀ, ਹੁਣ ਬਾਹਰ ਆਏ ਤਾਂ ਬੱਦਲ ਬੱਦਲ ਹੋਇਆ ਪਿਆ ਵੀ। ਲਓ ਜੀ, ਪੇਟ ਪੂਜਾ ਕਰਕੇ ਹੁਣ ਆਪਾਂ ਚੱਲੀਏ ਸਿੱਧਾ ਘਰ ਨੂੰ ਤੇ ਜਾ ਕੇ ਦੇਖੀਏ ਓਲੰਪਿਕ ਦਾ ਮੈਚ ਹਾਕੀ ਦਾ, ਤੇ ਉਸ ਤੋਂ ਬਾਅਦ ਫਿਰ ਥੋੜ੍ਹੀ ਬਹੁਤ ਰੈਸਟ ਕਰੀਏ ਤੇ ਫਿਰ ਅਗਲਾ ਜਿਹੜਾ ਸ਼ਾਮ ਦਾ ਪ੍ਰੋਗਰਾਮ ਹੈ ਉਹ ਬਣਾਈਏ। ਤੇ ਫਿਲਹਾਲ ਤਾਂ ਆਪਾਂ ਨਕੋਦਰ ਪਹੁੰਚ ਗਏ ਹਾਂ। ਨਕੋਦਰ ਹੈਗਾ ਇਹ Jalandhar ਬਾਈਪਾਸ। ਕਿਆ ਬਾਤ ਹੈ!
ਕਿੰਨੇ ਵਜੇ ਪਹੁੰਚੇ ਤੁਹਾਡੇ ਪਿੰਡ?
4 ਵਜੇ।
ਹੈਗਾ ਜੀ ਆਪਣੇ ਕੋਲ 1.5, 2-2.5 ਘੰਟੇ।
ਇੱਕ ਵਾਰ ਤੁਸੀਂ ਮੌਸਮ ਦੇਖੋ ਬਾਹਰ ਕਿੰਨਾ ਔਸਮ ਹੋਇਆ ਪਿਆ ਤੇ ਬੱਦਲਾਂ ਦਾ ਜਿਹੜਾ ਰੂਪ ਢੰਗ ਹੀ ਅਲੱਗ ਜਿਹਾ ਹੋਇਆ। ਤੇ ਫਿਲਹਾਲ ਤਾਂ ਆਪਾਂ ਜਾ ਰਹੇ ਹਾਂ ਨੂਰ ਮਹਿਲ ਨੂੰ ਜਾ ਰਹੇ ਹਾਂ। ਕਿਤੇ ਕਿੰਨਾ ਸੋਹਣਾ ਮੌਸਮ ਹੈ, ਕਿਤੇ ਸਾਹਮਣੇ ਵਿਊ ਘੈਂਟ। ਤੇ ਇੱਧਰ ਹੈਗਾ ਜੀ ਸਾਡਾ ਛੋਟਾ ਜਿਹਾ ਕੇਸੀ ਸਿਨੇਪਲੈਕਸ, ਇੱਥੇ ਮੂਵੀ ਮਾਵੀ ਦੇਖਣ ਆਈਦਾ ਕਿਤੇ ਕਿਤੇ ਅਸੀਂ। ਲਓ ਜੀ, ਫਾਟਕ ਖੁੱਲ੍ਹਾ ਆ। ਇੱਧਰ ਬਾਈ ਹੁਣਾਂ ਲਾ ਲਿਆ ਮੈਚ ਹਾਕੀ ਦਾ, ਬੜੇ ਸ਼ੌਕੀਨ ਆ ਵੀ ਮੈਚ ਮੂਚ ਦੇ। ਤੇ ਨਾਲ ਨਾਲ ਪਰ ਨਾਲ ਨਾਲ ਜਿਹੜੀ ਗੱਡੀ ਚਲਾ ਰਹੇ ਆ ਭਾਜੀ, ਇਹ ਗਲਤ ਕੰਮ ਤੁਹਾਡਾ ਵੀ।
ਇਹ ਹਾਕੀ ਦੇ ਨਾ। ਭਾਜੀ, ਮੈਂ ਨਾ ਸਿਰਫ ਸੁਣ ਰਿਹਾ ਆ, ਬਾਕੀ ਮੈਂ ਧਿਆਨ ਗੱਡੀ ਡਰਾਈਵ ਕਰਨ ਚ।
ਤੇ ਮੀਂਹ ਹੁਣ ਪੂਰਾ ਚਰਮਾਂ ਤੇ ਆ ਵੀ, ਆ ਦੇਖੋ ਇੱਧਰ। ਤੇ 2 ਮਿੰਟ ਸਾਡਾ ਕੰਮ ਹੈ ਨੂਰ ਮਹਿਲ ਵਿੱਚ, ਉਹ ਕੰਮ ਨਿਬੇੜ ਕੇ ਅਸੀਂ ਹੁਣ ਸਿੱਧਾ ਫਿਰ ਬੱਲਾ ਬੱਲਾ ਗੱਡੀ ਕਿਤੇ ਪਟਾਕ ਧੂੜਾਂ ਪੱਟਦੀ ਪੈਂਦੀ ਆ। ਇੱਥੇ ਆ ਆਪਣਾ ਇੱਕ ਪਾਰਸਲ ਆਇਆ ਹੋਇਆ ਐਮਾਜ਼ੋਨ ਤੋਂ, ਤੇ ਉਹ ਲੈ ਕੇ ਆਪਾਂ ਹੁਣ ਚੱਲ ਜਾਣਾ ਸਿੱਧਾ ਘਰ ਨੂੰ।
ਜੀ ਤੁਹਾਨੂੰ ਉਹ ਐਮਾਜ਼ਨ ਵਾਲਿਆਂ ਨੇ 1 ਮਿਲੀਅਨ ਦਾ ਬਟਨ ਭੇਜਿਆ ਲੱਗਦਾ ਨਾ?
1 ਮਿਲੀਅਨ ਵਾਲਾ ਐਡਵਾਂਸ ਭੇਜਿਆ ਤੇਰਾ ਆਪਾਂ ਨੂੰ।
ਇਹ ਐਮਾਜ਼ਨ ਵੱਲੋਂ ਆਇਆ।
ਐਮਾਜ਼ਨ ਵੱਲੋਂ ਆਇਆ।
ਇਹ ਯੂਟਿਊਬ ਵੱਲੋਂ ਨਹੀਂ ਆਇਆ।
ਆਹੋ।
ਚੱਲੀਏ ਹੁਣ, ਵਿਹਲੇ ਆ ਨਾ ਹੁਣ?
ਬਸ ਵਿਹਲੇ, ਹੁਣ ਚੱਲੀਏ ਘਰ ਨੂੰ।
ਚਲੋ ਫਿਰ ਜਾ ਕੇ ਹੁਣ ਦੇਖ ਕੇ ਮੈਚ ਮੂਚ ਦੇਖੀਏ ਜਾ ਕੇ ਨਾ।
ਬਸ, ਬਿਲਕੁਲ, ਬਿਲਕੁਲ। ਮੈਚ ਦੇਖ ਕੇ ਫਰੈਸ਼ ਹੋਈਏ ਤੇ ਉਦੋਂ ਬਾਅਦ ਚੱਲੀਏ ਫਿਰ ਆਪਾਂ ਆਪਣੇ ਤੀਆਂ ਦੇ ਪ੍ਰੋਗਰਾਮ ਤੇ।
ਤੀਆਂ ਦੇ ਪ੍ਰੋਗਰਾਮ ਤੇ।
ਆਪਣਾ ਜਿਹੜਾ ਮੇਨ ਪ੍ਰੋਗਰਾਮ ਹੈਗਾ।
ਤੇ ਅੱਜ ਜਿਹੜਾ ਤੀਆਂ ਦਾ ਪ੍ਰੋਗਰਾਮ ਹੈਗਾ ਪਿੰਡ ਰਾਮੇਵਾਲ ਵਿੱਚ। ਬਿਲਕੁਲ। ਸਾਡੇ ਪਿੰਡ 'ਚ।
ਬਾਈ ਦੇ ਪਿੰਡ 'ਚ। ਸਹੀ ਗੱਲ ਆ।
ਲਓ ਜੀ, ਮੌਸਮ ਮਿੰਟ ਵਿੱਚ ਮੀਂਹ ਆ ਜਾਂਦਾ ਤੇ ਮਿੰਟਾਂ ਵਿੱਚ ਬੱਦਲ ਗਾਇਬ, ਧੁੱਪ ਚੜ੍ਹ ਜਾਂਦੀ ਆ। ਇਸ ਟਾਈਮ ਮੌਸਮ ਕਲੀਅਰ ਹੋ ਰਿਹਾ ਹੁਣ ਫੇਰ ਦੁਬਾਰਾ, ਜਿਹੜਾ ਮੀਂਹ ਪੈਣਾ ਸੀ ਪੈ ਚੁੱਕਾ। ਤੇ ਭਾਈ ਜੀ, ਉਹ ਸਾਹਮਣੇ ਬਣ ਰਿਹਾ ਆਪਣਾ ਐਕਸਪ੍ਰੈਸ ਵੇ ਕਟੜਾ, ਕਿਹੜਾ ਦਿੱਲੀ ਕਟੜਾ?
ਦਿੱਲੀ ਜੰਮੂ ਕਟੜਾ।
ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਆਪਣੇ ਬਿਲਕੁਲ ਪਿੰਡਾਂ ਦੇ ਕੋਲ ਦੀ ਨਿਕਲ ਰਿਹਾ ਆ। ਕੰਮ ਇੱਥੇ ਕੁ ਰੁਕਿਆ ਪਿਆ, ਇਹ ਨਹੀਂ ਪਤਾ ਕਿਉਂ ਰੁਕਿਆ, ਜਾਂ ਤਾਂ ਇਹਨਾਂ ਦਾ ਕੋਈ ਪੇਮੈਂਟ ਦਾ ਚੱਕਰ ਪਿਆ ਆ ਤੇ ਜਾਂ ਪਤਾ ਨਹੀਂ ਕਾਹਦਾ ਚੱਕਰ ਪਿਆ ਆ। ਤੇ ਇੱਧਰ ਸਾਡਾ ਮੈਚ ਚੱਲਣ ਡਿਆ ਹਾਕੀ ਦਾ ਪੂਰਾ ਜੋਰਾਂ ਸ਼ੋਰਾਂ ਤੇ। ਜੀ ਪਿੰਡ ਗਏ ਆ ਪਹੁੰਚ ਤੇ ਸਾਡਾ ਪਿੰਡ ਦੇਖੋ ਸਾਹਮਣੇ ਕਿੰਨਾ ਸੋਹਣਾ ਲੱਗ ਰਿਹਾ, ਕਿਤੇ ਕਿਆ ਖੂਬਸੂਰਤ। ਆਪਣੇ ਬ੍ਰੈਡ ਪੀਸ ਵੀ ਨਾਲ ਲੈ ਜਾਂਦੇ ਆ। ਹਾਂਜੀ।
ਮੈਂ ਕਿਹਾ ਇਲੈਕਟ੍ਰੋਲ ਲੈ ਕੇ ਆਉਣਾ ਮੈਂ ਵੀ।
ਅਗਲੀ ਵਾਰੀ ਉਹ ਲੈ ਕੇ ਜਾਣੇ ਆਪਾਂ। ਚਲੋ ਚਲੋ, ਚੰਗਾ ਵੀ। ਹਾਂ, ਕਿੱਦਾਂ ਫੇਰ? ਜੀ ਪਿੰਡ ਘਰੇ ਪਹੁੰਚ ਗਏ ਆ। ਗਰਮੀ ਹੋ ਗਈ ਆ ਹਲਕੀ ਹਲਕੀ ਤੇ ਆਪਾਂ ਲਾ ਲਿਆ ਏਸੀ 24 ਤੇ। ਅੱਧਾ ਪੌਣਾ ਘੰਟਾ ਰੈਸਟ ਕਰਾਂਗੇ ਤੇ ਫੇਰ ਆਪਾਂ ਜਾਣਾ ਤੀਆਂ ਦਾ ਪ੍ਰੋਗਰਾਮ, ਉਹਦੀ ਵੀਡੀਓ ਬਣਾਉਣ। ਲਓ ਜੀ, ਟਾਈਮ ਹੋ ਗਿਆ ਸ਼ਾਮ ਦੇ 7:30 ਤੇ ਹੁਣ ਟਾਈਮ ਹੋ ਗਿਆ ਜੈਕ ਨੂੰ ਘੁਮਾਉਣ ਦਾ। ਇਹ ਬਸ ਐਸ ਕੁ ਵੇਲੇ ਇਹਨੂੰ ਹੈ ਨਾ ਬਸ ਖਿੱਚਾ ਧੂਹੀ ਕਰਨ ਲੱਗ ਪੈਂਦਾ ਕਿ ਮੈਨੂੰ ਬਾਹਰ ਲੈ ਜਾਓ ਬਸ। ਬਹੁਤ ਦਿੱਕਤ ਆ ਸਾਡੇ ਪਿੰਡ ਦੀ। ਪਿੰਡ ਦੀ ਐਂਟਰੀ ਪੁਆਇੰਟ ਤੇ ਨਾ ਇੱਥੋਂ ਦੇਖੋ ਕਿੱਦਾਂ ਚਿੱਕੜ ਹੋਇਆ ਪਿਆ। ਇਹ ਚਿੱਕੜ ਹੋਣ ਦਾ ਕਾਰਨ ਇਹ ਮੀਂਹ ਮੂੰਹ ਨਹੀਂ ਹੈਗਾ, ਇਹ ਹੈਗਾ ਇੱਥੇ ਜਿਹੜੇ ਰੋਡ ਬਣਦਾ ਪਿਆ ਨਾ, ਉਹਦੇ ਟਿੱਪਰ ਬਹੁਤ ਲੰਘਦੇ ਆ ਤੇ ਉਹ ਪਾਣੀ ਛਿੜਕਾਉਂਦੇ ਆ, ਇੱਥੇ ਚਿੱਕੜ ਕਰ ਜਾਂਦੇ ਆ। ਇਹ ਸਾਨੂੰ ਇੱਥੇ ਲੰਘਣਾ ਤੇ ਇੱਥੋਂ ਮੋਟਰਸਾਈਕਲ ਲੈ ਕੇ ਲੰਘਣਾ ਬਹੁਤ ਔਖਾ ਹੋਇਆ ਪਿਆ। ਚੱਲ ਵੀ ਚੱਲ। ਹੁਣ ਹੋ ਗਿਆ ਸੌਣ ਦਾ ਵੇਲਾ ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ ਜੀ। ਚੰਗਾ ਜੀ।